ਪੈਕ ਹੋ ਗਿਆ, ਪੈਕ ਹੋ ਗਿਆ।
First of all, happy Lohri to everyone. And Lohri ਸਾਡੀ ਲਾਈਫ ਦੇ ਵਿੱਚ ਇੱਕ ਤਰ੍ਹਾਂ ਨਾਲ ਬਹੁਤ ਹੀ ਸਿਗਨੀਫੀਕੈਂਟ ਰੋਲ ਪਲੇ ਕਰਦੀ ਆ ਤੇ ਲੋਹੜੀ ਦੇ ਸਿਗਨੀਫੀਕੈਂਟ ਲਈ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਜ਼ਰੂਰੀ ਸਾਡੇ ਲਈ ਮੁੰਡੇ ਨੇ, ਉਨੇ ਹੀ ਜ਼ਰੂਰੀ ਕੁੜੀਆਂ ਵੀ ਨੇ। ਬਲਕਿ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਸੋਚੀਏ ਜਾਂ ਕਹੀਏ ਕਿ ਹਾਂ, ਜੇ ਆਪਾਂ ਮੁੰਡਿਆਂ ਨੂੰ ਪ੍ਰੈਫਰ ਕਰਦੇ ਹਾਂ, ਤਾਂ ਮੇਰੇ ਖਿਆਲ 'ਚ ਅੱਜ ਦਾ ਟਾਈਮ ਇਦਾਂ ਦਾ ਆ ਕਿ ਕੁੜੀਆਂ ਮੁੰਡਿਆਂ ਨਾਲੋਂ ਵੱਧ ਰਿਸਪੌਂਸੀਬਲ ਨੇ। ਸੋ ਇਨ ਦਾ ਸੈਂਸ, ਜੇ ਆਪਾਂ ਮੁੰਡਿਆਂ ਨੂੰ ਪਹਿਲ ਤੌਰ ਤੇ ਆਪਾਂ ਉਹਨਾਂ ਨੂੰ ਅੱਗੇ ਰੱਖਦੇ ਹਾਂ ਕਿਸੇ ਵੀ ਚੀਜ਼ ਦੇ ਵਿੱਚ ਜਾਂ ਕਿਸੇ ਵੀ ਫੀਲਡ ਦੇ ਵਿੱਚ, ਓਨਾ ਹੀ ਇਕੁਅਲੀ ਆਪਾਂ ਨੂੰ ਕੁੜੀਆਂ ਨੂੰ ਵੀ ਕਰਨਾ ਚਾਹੀਦਾ ਆ। ਐਜ਼ ਅ ਮਦਰ, ਮੇਰੇ ਖੁਦ ਦੇ ਬੱਚੇ ਨੇ, ਜੇ ਮੈਂ ਆਪਣੀ ਬੇਟੇ ਨੂੰ ਓਨਾ ਪ੍ਰੈਫਰ ਕਰਦੀ ਹਾਂ ਕਿਸੇ ਵੀ ਚੀਜ਼ ਦੇ ਲਈ, ਆਪਣੀ ਬੇਟੀ ਨੂੰ ਵੀ ਓਨਾ ਹੀ ਇਕੁਅਲ ਰੱਖਣਾ ਚਾਹੂੰਗੀ। ਉਸੇ ਤਰ੍ਹਾਂ ਮੈਂ ਚਾਹੁੰਦੀ ਹਾਂ ਕਿ ਹਰ ਮਾਂ-ਬਾਪ ਆਪਣੇ ਬੱਚਿਆਂ ਦੇ ਵਿੱਚ ਬਿਨਾਂ ਕਿਸੇ ਵੀ ਭੇਦਭਾਵ ਤੋਂ ਹਮੇਸ਼ਾ ਆਪਣੇ ਬੱਚਿਆਂ ਦੇ ਵਿੱਚ ਇਕੁਐਲਿਟੀ ਰੱਖਣ ਹਰ ਤਰ੍ਹਾਂ ਦੀ ਫੀਲਡ ਦੇ ਵਿੱਚ, ਚਾਹੇ ਉਹਨਾਂ ਨੇ ਕਿਤੇ ਬਾਹਰ ਜਾਣਾ, ਕਿਤੇ ਘਰ ਦੇ ਅੰਦਰ ਦੇ ਕੰਮ ਨੇ ਜਾਂ ਘਰ ਦੇ ਬਾਹਰ ਦੇ ਕੰਮ ਨੇ। ਮੈਂ ਚਾਹੁੰਦੀ ਹਾਂ ਸਾਰੇ ਬੱਚੇ ਇਕੁਅਲ ਰਹਿਣ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿ ਹਾਂਜੀ, ਮੁੰਡੇ ਔਰ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਬਟ ਹਲੇ ਵੀ ਕਈ ਘਰਾਂ ਦੇ ਵਿੱਚ, ਕਈ ਸਾਰੇ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਲੋਕ ਨੇ ਜੋ ਅੱਜ ਵੀ ਫਰਕ ਕਰਦੇ ਨੇ। ਸੋ ਲੋਹੜੀ ਦੇ ਮੌਕੇ ਤੇ ਮੈਂ ਚਾਹੁੰਦੀ ਹਾਂ ਕਿ ਆਪਾਂ ਇਸ ਫਰਕ ਨੂੰ ਮਿਟਾਈਏ। Thank you so much.
ਨੂਰ ਕੌਰ।
ਪ੍ਰਭਨੂਰ ਕੌਰ।
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ ਪੁੱਤਰ?
ਪੰਜਵੀਂ ਬੀ।
ਪੰਜਵੀਂ ਬੀ। ਕਿਹੜੇ ਸਕੂਲ 'ਚ ਪੜ੍ਹਦੇ ਹੋ?
ਦੋਰਾਹਾ ਪਬਲਿਕ ਸਕੂਲ।
ਅੱਛਾ, DPS ਦੇ ਵਿੱਚ। ਅੱਛਾ ਪੁੱਤਰ, ਅੱਜ ਜਿਸ ਤਰ੍ਹਾਂ ਕਿ ਇੱਥੇ ਤੁਸੀਂ ਜੋ ਲੋਹੜੀ ਦਾ ਤਿਉਹਾਰ ਆ ਮਨਾ ਰਹੇ ਹੋ, ਤੁਹਾਨੂੰ ਪਤਾ ਹੈ ਤੁਹਾਡੇ ਟੀਚਰਸ ਨੇ ਤੁਹਾਨੂੰ ਕੀ ਦੱਸਿਆ ਵੀ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ?
ਤਿਉਹਾਰ ਸਭ ਦਾ ਸਾਂਝਾ ਤਿਉਹਾਰ, ਇਹ ਲੋਹੜੀ ਸਭ ਦਾ ਸਾਂਝਾ ਤਿਉਹਾਰ ਹੈ। ਇਹ ਸਾਰਾ ਆਪਸ ਵਿੱਚ ਬਹਿ ਕੇ ਮਨਾਇਆ ਜਾਂਦਾ ਹੈ। ਇਹ ਪੋਹ ਦੇ ਆਖਰੀ ਆਖਰੀ ਦਿਨ 'ਤੇ ਮਨਾਇਆ ਜਾਂਦਾ ਹੈ ਅਤੇ ਇਸ ਵਿੱਚ ਸਾਰੇ ਜਾਣੇ ਇਕੱਠੇ ਹੋ ਕੇ ਮਨਾਉਂਦੇ ਨੇ ਇਹ ਤਿਉਹਾਰ। ਅਤੇ ਇਸ ਦਿਨ ਅਸੀਂ ਸਾਰੇ ਰਾਤ ਨੂੰ ਇਕੱਠੇ ਬਹਿ ਕੇ ਧੂਣੀ ਸੇਕਦੇ ਹਾਂ।
ਜੀਤ ਕੌਰ ਹੈ। ਸਭ ਨੂੰ ਪਹਿਲਾਂ ਸਾਰਿਆਂ ਨੂੰ ਲੋਹੜੀ ਦੀ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਸਭ ਦੇ ਤੇ ਇਹ ਲੋਹੜੀ ਦੀ ਇੱਕ ਇਹ ਸਭ ਤੋਂ ਵੱਡੀ ਮਾਨਤਾ ਹੈ ਕਿ ਲੋਹੜੀ ਤੇ ਜਿਹਦੇ ਘਰ ਵੀ ਬੇਟਾ ਹੋਵੇ ਜਾਂ ਜਿਹਦੇ ਘਰ ਵਿਆਹ ਹੋਵੇ ਬੇਟੇ ਦਾ, ਉਸ ਘਰ ਦੇ ਵਿੱਚ ਤਾਂ ਇਹ ਬਹੁਤ ਹੀ ਹੁੰਮ ਹੁਮਾ ਕੇ ਮਨਾਈ ਜਾਂਦੀ ਹੈ। ਤੇ ਇੱਕ ਹੋਰ ਕਹਿੰਦੇ ਨੇ ਕਿ ਜਦ ਲੋਹੜੀ ਜਲਾਉਂਦੇ ਹੈਗੇ ਆਪਾਂ, ਘਰ ਦਾ ਜਿਹੜਾ ਕਹਿੰਦੇ ਇੱਕ ਦਲਿੱਦਰ ਜਾਂਦਾ ਹੈ, ਕਹਿੰਦੇ ਨੇ ਕਿ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੈ ਨਾ? ਤੇ ਬਹੁਤ ਪਿਆਰਾ ਜਿਹਾ ਇੱਕ ਤਿਉਹਾਰ ਹੈ। ਸਭ ਮਿਲ ਜੁਲ ਕੇ ਭੈਣ ਭਾਈ ਸਾਰੇ ਇਕੱਠੇ ਹੁੰਦੇ ਆ ਤੇ ਆਪਣਾ ਇੱਕ ਇੰਜੋਏ ਕਰਦੇ ਆ ਸਾਰੇ ਜਣੇ। ਬਹੁਤ ਮਜ਼ਾ ਆਉਂਦਾ ਹੈ ਇਹਦੇ ਵਿੱਚ। Thank you ਜੀ। ਬਿਲਕੁਲ ਜੀ, ਬਿਲਕੁਲ। ਧੀਆਂ ਅੱਜ ਕੱਲ੍ਹ ਕਹਿੰਦੇ ਆ ਕਿ
ਮਤਲਬ ਕਿ ਨਾ ਇੱਕ ਲਿੰਗ ਨੂੰ ਮਤਲਬ ਪੱਖਪਾਤ ਧੀਆਂ ਪੁੱਤਰਾਂ ਦੀ ਪੱਖ
ਹਾਂਜੀ। ਸਭ ਬਿਲਕੁਲ, ਇੱਥੇ ਆ ਕੇ ਸਾਰਾ ਉਹ ਪੱਖ ਖਤਮ ਹੁੰਦਾ ਹੈ।
ਇਸ ਚੀਜ਼ ਦੇ ਵਿੱਚ ਇੱਕ ਧੀਆਂ ਤੇ ਬੇਟੇ ਸਭ ਬਰਾਬਰ ਨੇ ਅੱਜ ਕੱਲ੍ਹ। ਉਹ ਕੋਈ ਇੱਕ ਮਾਨਤਾ ਇਸ ਚੀਜ਼ ਨੇ, ਲੋਹੜੀ ਨੇ ਖਾਸ ਤੌਰ ਤੇ ਖਤਮ ਕਰਤੀ।
ਅੱਜ ਕੱਲ੍ਹ ਜਿਸ ਤਰ੍ਹਾਂ ਕਿ ਧੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ ਸਪੈਸ਼ਲ ਤੌਰ ਤੇ ਸਕੂਲਾਂ ਕਾਲਜਾਂ ਦੇ ਵਿੱਚ।
ਹਾਂਜੀ, ਸਭ ਕਿਤੇ, ਹਾਂਜੀ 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 ਹਾਂਜੀ। ਤੇ ਉਹ ਚੀਜ਼ ਨੂੰ ਬਹੁਤ ਮਤਲਬ ਇੱਕ ਬਹੁਤ ਅੱਛਾ ਹੀ ਸਾਰੇ ਜਾਣੇ ਮੰਨਦੇ ਹੈਗੇ ਨੇ ਤੇ ਇੱਕ ਆਪਣਾ ਕਲਚਰ ਇਹ ਜਿਹੜਾ ਹੈ ਪੰਜਾਬ ਦਾ, ਖਾਸ ਤੌਰ ਤੇ ਹਰ ਕਿਤੇ ਮਨਾਇਆ ਜਾਂਦਾ ਤੇ ਬਹੁਤ ਖੁਸ਼ੀ ਨਾਲ ਮਨਾਉਂਦੇ ਨੇ, ਢੋਲ ਤਮਾਸ਼ੇ ਦੇ ਨਾਲ, ਐਨ ਬਹੁਤ ਵਧੀਆ ਤਰੀਕੇ ਨਾਲ ਮੰਨਦਾ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਾਨੀਆ ਟੰਡਾ ਹੈ।
ਜਿਸ ਤਰ੍ਹਾਂ ਕਿ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਇਸ ਤਿਉਹਾਰ ਨੂੰ ਲੈ ਕੇ ਤੁਸੀਂ ਜੋ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ ਥੋੜ੍ਹਾ ਬਹੁਤ ਕੁੜੀਆਂ ਦੇ ਬਾਰੇ, ਕਿਉਂਕਿ ਅੱਜ ਕੱਲ੍ਹ ਸਮਾਜ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਕੁੜੀਆਂ ਨੂੰ ਨਹੀਂ ਕਿਹਾ ਜਾਂਦਾ, ਪ੍ਰੈਫਰ ਨਹੀਂ ਕੀਤਾ ਜਾਂਦਾ। ਬਟ ਆਪਾਂ ਨੂੰ ਇਹਦੇ ਲਈ ਅਗੇਂਸਟ, ਮਤਲਬ ਜਿਹੜੇ ਜਾ ਰਹੇ ਨੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਕੁੜੀਆਂ ਦੀ ਲੋਹੜੀ ਵੀ ਮਨਾਉਣੀ ਚਾਹੀਦੀ ਆ, ਉਹ ਵੀ ਓਨਾ ਹੀ ਸਟੈਂਡ ਇਕੁਅਲੀ ਕਰਦੇ ਨੇ ਜਿੰਨਾ ਮੁੰਡੇ ਕਰਦੇ ਨੇ। Thank.
ਹਾਂਜੀ ਪੁੱਤਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਮਾਲਾ ਢੀਂਗਰਾ ਹੈ।
ਜਿਸ ਤਰ੍ਹਾਂ ਕਿ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਮੈਂ ਬਹੁਤ ਜ਼ਿਆਦਾ ਵਧੀਆ ਮਹਿਸੂਸ ਕਰਦੀ ਪਈ ਹਾਂ ਐਂਡ ਬਹੁਤ ਚੰਗਾ ਲੱਗਦਾ ਹੈ ਇੱਦਾਂ ਦਾ ਜਦੋਂ ਤਿਉਹਾਰ ਬਣਦਾ, ਸਾਰੇ ਪਰਿਵਾਰ ਮਿਲ ਕੇ ਬੈਠਦੇ ਨੇ, ਬਹੁਤ ਵਧੀਆ ਲੱਗਦਾ ਅਤੇ ਸਾਰਿਆਂ ਨੂੰ ਲੋਹੜੀ ਮਨਾਉਣੀ ਚਾਹੀਦੀ ਆ। Wishing you all a very happy Lohri and ਸਾਰਿਆਂ ਦੇ ਘਰ ਵਧੀਆ ਵਧੀਆ ਹੈਪੀਨੈਸ, ਖੁਸ਼ੀਆਂ ਆਉਣ ਐਂਡ ਬਸ।
ਪੁੱਤਰ, ਕੋਈ ਇਤਿਹਾਸਕ ਪੱਖ ਜਾਂ ਕੋਈ ਸੱਭਿਆਚਾਰਕ ਪੱਖ ਕੋਈ ਜਾਂ ਕੋਈ ਧਾਰਮਿਕ ਪੱਖ, ਇਸ ਤਰ੍ਹਾਂ ਦੀ ਕੋਈ ਤੁਹਾਨੂੰ ਹੈ ਨੌਲੇਜ ਇਸ ਬਾਰੇ, ਤਿਉਹਾਰ ਬਾਰੇ ਵੀ ਕਿਉਂ ਮਨਾਇਆ ਜਾਂਦਾ?
ਹਾਂਜੀ ਹਾਂਜੀ, ਹੈਗੀ ਹੈ। ਅੱਜ ਕੱਲ੍ਹ ਤਾਂ ਜਿੱਦਾਂ ਕਿ ਸਾਡੇ ਸਾਰੇ ਬਜ਼ੁਰਗ ਹੋ ਗਏ, ਸਾਰੇ ਕਹਿੰਦੇ ਕਿ ਜਦੋਂ ਪੋਤੇ ਹੁੰਦੇ ਆ ਜਾਂ ਜਦੋਂ ਨਵਾਂ ਵਿਆਹ ਹੁੰਦਾ ਨਵੇਂ ਜੋੜੇ ਦਾ, ਕਿ ਤਦੋਂ ਲੋਹੜੀ ਬਹੁਤ ਬੜੇ ਵਧੀਆ ਤਰੀਕੇ ਨਾਲ ਮਨਾਈ ਜਾਂਦੀ ਆ। ਪਰ ਸਭ ਤੋਂ ਪਹਿਲੀ ਲੋਹੜੀ ਜਿਹੜੀ ਸੀਗੀ, ਉਹ ਧੀਆਂ ਦੇ ਲਈ ਬਣੀ ਸੀਗੀ।
ਬਿਲਕੁਲ।
ਸਭ ਤੋਂ ਪਹਿਲਾਂ ਲੋਹੜੀ ਉਹ ਵੀ ਤਦੋਂ ਬਣੀ ਸੀਗੀ, ਇੱਕ ਪਰਿਵਾਰ ਦੇ ਇੱਕ ਮਤਲਬ ਬਹੁਤ ਗਰੀਬ ਪਰਿਵਾਰ ਸੀਗਾ, ਉਹਨਾਂ ਦੀ ਦੋ ਧੀਆਂ ਸੀਗੀਆਂ ਅਤੇ ਉੱਧਰ ਦਾ ਜਿਹੜਾ ਰਾਜਾ ਸੀਗਾ, ਉਹ ਉਹਨਾਂ ਦੀਆਂ ਕੁੜੀਆਂ ਨੂੰ ਅਗਵਾ ਕਰਕੇ ਆਪਣੇ ਮਹਿਲ ਲੈ ਕੇ ਜਾਣਾ ਚਾਹੁੰਦਾ ਸੀਗਾ। ਤਾਂ ਉਹਦਾ ਪਿਓ ਆਪਣੀ ਧੀਆਂ ਨੂੰ ਨਹੀਂ ਭੇਜਣਾ ਚਾਹੁੰਦਾ ਸੀਗਾ ਉੱਥੇ, ਪਰ ਜਿਹੜਾ ਰਾਜਾ ਸੀਗਾ ਉਹਨਾਂ ਦੇ ਨਾਲ ਜ਼ਬਰਦਸਤੀ ਕਰਦਾ ਸੀਗਾ।
16ਵੀਂ ਸਦੀ ਤੁਸੀਂ ਗੱਲ ਕਰ ਰਹੇ ਹੋ, ਮੁਗਲ ਸਾਮਰਾਜ ਦੀ ਗੱਲ ਕਰ ਰਹੇ ਹੋ, ਸੁੰਦਰੀ ਤੇ ਮੁੰਦਰੀ ਸੀ, ਦੁੱਲਾ ਭੱਟੀ ਦੀ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ, ਸੁੰਦਰੀ ਮੁੰਦਰੀ ਦੁੱਲਾ ਭੱਟੀ, ਬਿਲਕੁਲ ਬਿਲਕੁਲ।
ਓਕੇ, ਹਾਂਜੀ ਹਾਂਜੀ, ਓਕੇ।
ਜਿਹੜੀ ਆਹ ਮਤਲਬ ਕੀ ਕਹਿੰਦੇ ਆ ਇਹਨੂੰ, ਸੋਰੀ,
ਹਾਂ, ਕੋਈ ਨਹੀਂ, ਕੋਈ ਨਹੀਂ, ਹਾਂ ਹਾਂ।
ਜੋ ਪਿਆਰਾ ਹੋ ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਆਹ ਜਿਹੜਾ ਗਾਣਾ ਹੈ ਆਹ ਇਸੀ ਉੱਤੇ ਬਣਿਆ ਸੀਗਾ।
ਹੂੰ
ਸਭ ਤੋਂ ਪਹਿਲੀ ਜਿਹੜੀ ਲੋਹੜੀ ਸੀਗੀ, ਤਾਂ ਉਹਨੇ ਗਰੀਬ ਜਿਹੜਾ ਪਰਿਵਾਰ ਸੀਗਾ, ਉਹਦੇ ਮਤਲਬ ਦੋ ਧੀਆਂ ਦੇ ਬਾਪ ਨੇ ਕੀ ਕੀਤਾ ਕਿ ਉਹ ਆਪਣੀ ਧੀਆਂ ਨੂੰ ਨਹੀਂ ਭੇਜਣਾ ਚਾਹੁੰਦਾ ਸੀਗਾ ਉੱਥੇ ਮੁਗਲ ਦੇ ਵਿੱਚ, ਉੱਧਰ ਦੇ ਰਾਜੇ ਦੇ ਕੋਲ। ਤਾਂ ਉਹਨਾਂ ਨੇ ਫਿਰ ਕੀ ਕੀਤਾ ਕਿ ਜੋ ਉਹਨਾਂ ਨੇ ਪਸੰਦ ਕੀਤੇ ਸੀਗੇ ਦੋ ਮੁੰਡੇ ਆਪਣੀ ਧੀਆਂ ਦੇ ਲਈ, ਤਾਂ ਉਹਨਾਂ ਨੇ ਇੱਕ ਰਾਤ ਨੂੰ ਜੰਗਲ ਦੇ ਵਿੱਚ ਜਾ ਕੇ, ਕਿਉਂਕਿ ਉਹ ਹਿੰਦੂ ਕਾਸਟ ਤੋਂ ਬਿਲੋਂਗ ਕਰਦੇ ਸੀਗੇ ਸਾਰੇ, ਤਾਂ ਉਹਨਾਂ ਨੇ ਲੱਕੜ ਲਗਾ ਕੇ ਹੀ, ਸਾਡੇ ਹਿੰਦੂ ਸਮਾਜ ਦੇ ਵਿੱਚ ਲੱਕੜ ਲਗਾ ਕੇ ਹੀ ਮਤਲਬ ਜਿਹੜੀ ਹੁੰਦੀ ਆ ਫੇਰੇ ਹੁੰਦੇ ਆ, ਉਹ ਤਦੋਂ ਹੁੰਦੇ ਆ।
ਬਿਲਕੁਲ।
ਅਤੇ ਉੱਥੇ ਉਹਨਾਂ ਨੇ ਜੰਗਲ ਦੇ ਵਿੱਚ ਅੱਧੀ ਰਾਤ ਨੂੰ ਲੱਕੜ ਲਗਾ ਕੇ, ਅੱਗ ਲਗਾ ਕੇ ਉੱਥੇ ਉਹਨਾਂ ਨੇ ਫੇਰੇ ਕਰਾਏ ਸੀਗੇ ਆਪਣੀ ਧੀਆਂ ਦੇ। ਤੇ ਉਹਨਾਂ ਨੇ ਇਹ ਚੀਜ਼ ਇਸ ਕਰਕੇ ਕੀਤੀ ਕਿ ਨਾਲੇ ਉਹਨਾਂ ਨੇ ਉਹ ਛੋਟਾ ਜਿਹਾ ਇੱਕ ਗਾਉਂ ਸੀਗਾ, ਤਾਂ ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਆਪਣੇ ਘਰਾਂ ਦੇ ਅੱਗੇ ਅੱਗੇ ਤੁਸੀਂ ਸਾਰੇ ਜਣੇ ਲੱਕੜਾਂ ਲਾ ਕੇ ਬੈਠੇ ਹੋ ਉੱਥੇ, ਕਿ ਕਿਸੇ ਰਾਜੇ ਨੂੰ ਸ਼ੱਕ ਨਾ ਹੋਵੇ ਕਿ ਇੱਥੇ ਮਤਲਬ ਇੱਕ ਜਣੇ ਨੇ ਕਿਉਂ ਅੱਗ ਲਗਾਈ ਸੀਗੀ। ਤਾਂ ਉਸ ਦਿਨ ਸਾਰੇ ਗਾਉਂ ਦੇ ਘਰਾਂ ਦੇ ਬਾਹਰ ਅੱਗ ਲਗਾ ਕੇ ਲੋਕੀ ਬੈਠੇ ਸੀਗੇ ਕਿ ਉਸ ਦਿਨ ਤੋਂ ਲੋਹੜੀ ਬਣਨਾ ਸ਼ੁਰੂ ਹੋਈ ਸੀਗੀ। ਤਾਂ ਉਸ ਦਿਨ ਤੋਂ ਸਭ ਤੋਂ ਪਹਿਲੀ ਜਿਹੜੀ ਲੋਹੜੀ ਸੀਗੀ, ਉਹ ਧੀਆਂ ਦੇ ਲਈ ਬਣੀ ਸੀਗੀ। ਪਰ ਉਸ ਤੋਂ ਬਾਅਦ ਅੱਜ ਤੱਕ ਹੈਗਾ, ਬਹੁਤ ਹੀ ਘੱਟ ਲੋਕ ਨੇ ਸਾਡੇ ਸਮਾਜ ਦੇ ਵਿੱਚ ਜਿਹੜੇ ਧੀਆਂ ਦੇ ਲਈ ਲੋਹੜੀ ਮਨਾਉਂਦੇ ਨੇ। ਸਭ ਆਪਣੇ ਪੋਤਰਿਆਂ ਦੇ ਲਈ ਲੋਹੜੀ ਮਨਾਉਂਦੇ ਨੇ ਤੇ ਨਵੇਂ ਜੋੜੇ ਦੇ ਲਈ ਲੋਹੜੀ ਮਨਾਉਂਦੇ ਨੇ, ਬਟ ਬਹੁਤ ਹੀ ਘੱਟ ਲੋਕ ਨੇ। ਮੈਂ ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੀ ਹਾਂ ਜਿਹੜੇ ਲੋਕ ਆਪਣੀ ਪੋਤੀਆਂ ਦੇ ਲਈ, ਆਪਣੀ ਧੀਆਂ ਦੇ ਲਈ ਲੋਹੜੀ ਮਨਾਉਂਦੇ ਨੇ ਪਹਿਲੀ। ਤਾਂ ਮੈਂ ਇਹੀ ਅਰਦਾਸ ਕਰਾਂਗੀ ਸਾਰਿਆਂ ਨੂੰ, ਆਹੀ ਦਰਖਾਸਤ ਕਰਾਂਗੀ ਸਾਰਿਆਂ ਨੂੰ ਕਿ ਤੁਹਾਨੂੰ ਸਾਰਿਆਂ ਨੂੰ ਲੋਹੜੀ ਮਨਾਉਣੀ ਚਾਹੀਦੀ ਆ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਸਭ ਇੱਕੋ ਜਿੱਕੇ ਹੁੰਦੇ ਨੇ, ਕਿ ਸਾਰਿਆਂ ਨੂੰ ਪਿਆਰ ਦਿਓ। ਤਾਂ ਲੋਹੜੀ ਸਭ ਤੋਂ ਪਹਿਲੀ ਜਿਹੜੀ ਸੀਗੀ, ਕਿ ਜਿਸ ਨੂੰ ਨਹੀਂ ਪਤਾ ਆ ਕਿ ਇਹ ਧੀਆਂ ਦੇ ਲਈ ਹੀ ਬਣੀ ਸੀਗੀ ਤੇ ਇਹ ਧੀਆਂ ਦਾ ਤੇ ਪੁੱਤਾਂ ਦਾ ਦੋਨਾਂ ਦਾ ਤਿਉਹਾਰ ਆ। Thank you so much Apna India, ਸਾਡੇ ਕੋਲ ਆਉਣ ਲਈ ਤੇ ਸਾਡਾ ਸਾਰਾ ਪਰਿਵਾਰ ਦਾ ਸੱਭਿਆਚਾਰ ਦਿਖਾਉਣ ਦੇ ਲਈ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਤੁਹਾਡਾ, ਤੁਸੀਂ ਸਾਡੇ ਕੋਲ ਆਏ ਤੇ ਸਾਡੇ ਸਾਰਿਆਂ ਦਾ ਇੰਟਰਵਿਊ ਲਿੱਤਾ। ਬਹੁਤ ਬਹੁਤ thank you.
ਇਹ ਵੀਡੀਓ ਬਣ ਰਹੀ ਹੈ ਜੀ, ਫੋਟੋ ਖਿੱਚ ਲਓ ਨਾਲ। ਠੀਕ ਹੈ।